ਇਹ ਹੈ ਹੁਸ਼ਿਆਰਪੁਰ ਦੀ ਰਹੀਮਪੁਰ ਵਾਲੀ ਸਬਜ਼ੀ ਮੰਡੀ। ਇੱਥੇ ਆ ਕੇ ਲੱਗਦਾ ਜਿਵੇਂ ਲੋਕ ਸਬਜ਼ੀਆਂ ਦੇ ਨਾਲ-ਨਾਲ ਬਿਮਾਰੀ ਦੀ ਵੀ ਖਰੀਦਦਾਰੀ ਕਰਨ ਆਉਂਦੇ ਨੇ। ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਹੋਰ ਥਾਵਾਂ ਤੇ ਜਾ ਕੇ ਲੋਕਾਂ ਨੂੰ ਲਾਈਵ ਵਿੱਚ ਸੁਨੇਹੇ ਤਾਂ ਦਿੰਦੇ ਨੇ, ਪਰ ਸ਼ਾਇਦ ਇਹ ਥਾਂ ਉਹਨਾਂ ਦੀਆਂ ਅੱਖਾਂ ਚੋਂ ਬਚੀ ਹੋਈ ਹੈ ਜਾਂ ਫਿਰ ਜਾਣਬੁੱਝ ਕੇ ਅਣਦੇਖੀ ਕੀਤੀ ਜਾ ਰਹੀ ਹੈ। ਗੰਦਗੀ ਦੇ ਇਹ ਢੇਰ ਮੰਡੀ ਦੀ ਹਕੀਕਤ ਦੱਸ ਰਹੇ ਨੇ। ਇੱਥੇ ਤਾਜ਼ਾ ਸਬਜ਼ੀ ਘੱਟ, ਬਦਬੂ ਜ਼ਿਆਦਾ ਮਿਲਦੀ ਹੈ। ਲੋਕਾਂ ਦੇ ਪੈਸਿਆਂ ਨਾਲ ਚੱਲਣ ਵਾਲਾ ਬੋਰਡ ਜੋ ਸਿਰਫ ਸਿਆਸੀ ਫੋਟੋ ਸ਼ੂਟਾਂ ਲਈ ਹੈ, ਤਾਂ ਫਿਰ ਇਹਨਾਂ ਮੰਡੀਆਂ ਦੀ ਹਾਲਾਤ ਪੁੱਛਣ ਵਾਲਾ ਕੌਣ ਹੈ? ਜਨਤਾ ਤਾਂ ਚੁੱਪ ਹੈ, ਪਰ ਸੱਚ ਇਹ ਹੈ ਕਿ ਇਹ ਮੰਡੀ ਹੁਣ ਬਿਮਾਰੀ ਦਾ ਖੁੱਲ੍ਹਾ ਖੇਡ ਮੈਦਾਨ ਬਣ ਚੁੱਕਾ ਹੈ। ਹੁਣ ਉਡੀਕ ਹੈ ਸਾਨੂੰ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ, ਕਿਸ ਵੇਲੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਬਾਕੀ ਜਗ੍ਹਾ ਤੇ ਜਿੱਦਾਂ ਜਾ ਕੇ ਲਾਈਵ ਸ਼ੂਟ ਕਰਦੇ ਨੇ, ਤਾਂ ਇੱਥੇ ਵੀ ਲਾਈਵ ਸ਼ੂਟ ਕਰਕੇ ਹੁਸ਼ਿਆਰਪੁਰੀਆਂ ਨੂੰ ਮੰਡੀ ਦਾ ਇਹ ਸੱਚ ਕਦੋਂ ਦਿਖਾਣਗੇ? ਇੰਤਜ਼ਾਰ ਹੈ ਚੇਅਰਮੈਨ ਸਾਹਿਬ।